ਉਹ ਯਾਰ ਚੰਡੀਗੜ੍ਹ ਗਏ। ਕਿੰਨੇ ਦਾ ਗਿਆ? ਤਿੰਨ ਚਾਰ ਦਿਨ ਹੋ ਗਏ। ਉਹਨੇ ਮਕਾਨ ਉੱਥੇ ਹੋਰ ਵੇਖਿਆ ਸੀਗਾ, ਉਹਦੇ ਚੱਕਰ 'ਚ।
ਬਾਈ ਜੀ, ਕੀ ਮਾਮਲਾ ਜੀ?
ਇਹ ਜੀ ਜਿਹੜੀ ਸਾਡੀ ਬਿਲਡਿੰਗ ਆ, ਇਹ ਪਹਿਲਾਂ ਐਜੂਕੇਸ਼ਨ ਬੋਰਡ ਵਾਲਿਆਂ ਨੂੰ ਦਿੱਤੀ ਸੀ। ਉਸ ਤੋਂ ਬਾਅਦ ਅਸੀਂ ਇਹ ਬਿਲਡਿੰਗ ਸਤਾਰਾਂ ਅ, ਮਤਲਬ ਦੋ ਇੱਕ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਅਸੀਂ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੇ ਅੰਡਰ ਜਿਹੜੀ ਇਹ ਆਉਂਦੀ ਇਹਨਾਂ ਦੀ ਪੀਐਮਕੇਵੀਵਾਈ, ਇਹਨੂੰ ਕਹਿੰਦੇ ਆ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਉਹਨਾਂ ਨੂੰ ਅਸੀਂ ਇਹ ਬਿਲਡਿੰਗ ਕਿਰਾਏ ਤੇ ਦਿੱਤੀ। ਔਰ ਪਹਿਲਾਂ ਸਾਡਾ ਠੀਕ ਚੱਲਦਾ ਰਿਹਾ, ਕਿਰਾਇਆ ਦਿੰਦੇ ਰਹੇ। ਉਸ ਤੋਂ ਬਾਅਦ ਕੀ ਹੋਇਆ ਵੀ ਇਹ ਕਿਰਾਇਆ ਦੇਣੋਂ ਸਾਡਾ ਬੰਦ ਕਰ ਗਏ ਤੇ ਕਰੀਬ ਅਠਾਰਾਂ ਕੁ ਲੱਖ ਰੁਪਈਆ ਜਿਹੜਾ ਸਾਡਾ ਉਹ ਕਿਰਾਏ ਦਾ ਲੈ ਕੇ ਭੱਜ ਗਏ। ਉਸ ਤੋਂ ਬਾਅਦ ਉਹਨਾਂ ਨੇ ਅਸੀਂ ਮੈਸੇਜ ਪਾਏ, ਮੇਲਸ ਪਾਈਆਂ, ਉਹਨਾਂ ਦੇ ਕੋਈ ਜਵਾਬ ਨਹੀਂ ਆਏ, ਪੁਖਤਾ ਜਵਾਬ ਨਹੀਂ ਆਏ। ਫਿਰ ਅਸੀਂ ਪੁਲਿਸ ਦੇ ਵਿੱਚ ਇਹਦੀ ਰਿਪੋਰਟ ਕਰਵਾਈ। ਪੁਲਿਸ ਨੇ ਸਾਡੀ ਬਹੁਤ ਉਹਦੇ 'ਚ ਮਦਦ ਕੀਤੀ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਫਿਰ ਸੈਟਲਮੈਂਟ ਹੋਈ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਪੋਜੈਸ਼ਨ ਦੇ ਦਿੰਦੇ ਆ, ਜੋ ਸਮਾਨ ਆ ਤੁਹਾਡਾ ਉਹ ਤੁਹਾਡੇ ਹਵਾਲੇ ਕਰ ਦਿੰਦੇ ਆ। ਕਿੱਸਾ ਕੋਤਾ ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਉਹਨਾਂ ਦੀਆਂ ਜਿਹੜੀਆਂ ਚਾਬੀਆਂ ਸੀਗੀਆਂ ਉਹ ਸਾਨੂੰ ਆਈਆਂ। ਔਰ ਕਰੀਬ ਡੇਢ ਮਹੀਨਾ ਇੱਥੇ ਕੋਈ ਉਹਨਾਂ ਨੇ ਚੌਂਕੀਦਾਰ ਸੀ ਜਿਹੜਾ ਉਹ ਵੀ ਹੈ ਨਹੀਂ ਸੀ, ਔਰ ਸਾਡੀ ਤਾਂ ਇੱਥੇ ਦਖਲ ਨਹੀਂ ਸੀ, ਅਸੀਂ ਲੌਕ ਤੋੜ ਕੇ ਅੰਦਰ ਨਹੀਂ ਆ ਸਕਦੇ ਸੀ। ਸੋ ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜੇ ਚੋਰ ਸੀਗੇ ਉਹਨਾਂ ਨੇ ਇੱਥੇ ਸੰਨ ਲਾ ਕੇ ਮੇਰਾ ਕਾਫੀ ਕਰੀਬ ਪੰਦਰਾਂ ਤੋਂ ਅਠਾਰਾਂ ਲੱਖ ਦੇ ਵਿੱਚ ਵਿੱਚ ਦਾ ਸਮਾਨ ਆ ਜਿਹੜਾ ਐਸਟੀਮੇਟ ਆ, ਕਿਉਂਕਿ ਸਾਡੇ ਪੰਜਾਹ ਦੇ ਕਰੀਬ ਇੱਥੇ ਪੱਖੇ ਸੀ, ਡੀਵੀਡੀ ਸੀਗੇ, ਫਿਰ ਅੱਠ ਦਸ ਇੱਥੇ ਆਰਓ ਲੱਗੇ ਸੀਗੇ, ਤੇ ਜਿੰਨੀ ਸਾਰੀ ਵਾਇਰ ਸੀ ਇਲੈਕਟ੍ਰਿਸਿਟੀ, ਉਹ ਲੈ ਗਏ। ਉੱਥੇ ਸਾਡੀਆਂ ਜਿਹੜੀਆਂ ਇਹਨਾਂ ਦੀਆਂ ਸਕਿੱਲ ਸਿਖਾਉਂਦੇ ਸੀ ਬੱਚਿਆਂ ਨੂੰ, ਲੜਕੀਆਂ ਲਈ ਜਿਹੜੀਆਂ ਮਸ਼ੀਨਾਂ ਹੁੰਦੀਆਂ, ਸਿਲਾਈ ਮਸ਼ੀਨਾਂ, ਉਹ ਸਾਰੀਆਂ ਗਾਇਬ ਆ। ਇੱਥੇ ਸਾਡੇ ਦੋ ਮੋਟਰਸਾਈਕਲ ਸੀ, ਇੱਕ ਸਕੂਟਰ ਸੀ, ਉਹ ਸਾਰਿਆਂ ਦਾ ਸਮਾਨ ਜੋ ਵੀ ਸੀਗਾ ਉਹ ਸਾਰਾ ਲੈ ਗਏ। ਜਨਸੈਟ ਸਾਡਾ ਕਿਰਲੋਸਕਰ ਦਾ ਪਿਆ, ਜਿਹੜਾ ਕਿ ਕਰੀਬ ਛੇ ਤੋਂ ਸੱਤ ਲੱਖ ਰੁਪਈਆ ਜਿਹਦੀ ਕੀਮਤ ਆ, ਉਹਦਾ ਜਿਹੜਾ ਸਮਾਨ ਅੱਛਾ ਉਹ ਲੈ ਗਏ। ਕੰਪਿਊਟਰ ਵਗੈਰਾ, ਮਤਲਬ ਤੁਸੀਂ ਅੰਦਰ ਜਾਓਗੇ ਨਾ, ਹਰੇਕ ਪਾਸੇ ਦੇਖਾਂਗੇ ਜਿਵੇਂ ਗੇਟ ਹੈ ਨਹੀਂ, ਕਿਤੇ ਗ੍ਰਿਲ ਹੈ ਨਹੀਂ, ਕਿਤੇ ਵਿੰਡੋ ਹੈ ਨਹੀਂ। ਮਤਲਬ ਇਹੋ ਜਿਹਾ ਸਮਾਨ ਤਾਂ ਅਸੀਂ ਛੋਟਾ ਛੋਟਾ ਤਾਂ ਕਹਿ ਹੀ ਨਹੀਂ ਸਕਦੇ। ਮਤਲਬ ਮੇਨ ਜੋ ਵੀ ਕੋਈ ਸੀਗਾ, ਸਿਵਾਏ ਇੱਕ ਬਿਲਡਿੰਗ ਨਹੀਂ ਲਿਜਾ ਸਕੇ, ਸਾਰਾ ਸਾਡਾ ਸਮਾਨ ਇਹਨਾਂ ਨੇ ਤਸੱਲੀ ਨਾਲ ਚੋਰੀ ਕੀਤਾ। ਮੈਂ ਸਮਝਦਾ ਕਿ ਇਹ ਜਿਹੜੀ ਚੋਰੀ ਆ, ਇਹ ਸ਼ਹਿਰ ਦੇ ਵਿੱਚ ਇੱਕ ਸਭ ਤੋਂ ਵੱਡੀ ਚੋਰੀ ਆ ਔਰ ਆਮ ਲੋਕਾਂ ਦੇ ਵਿੱਚ ਵੀ ਇਹ ਗੱਲ ਆਉਂਦੀ ਆ ਵੀ ਜਿਵੇਂ ਇੱਥੇ ਜਦੋਂ ਰਿਹਾਇਸ਼ੀ ਏਰੀਆ ਦੇ ਵਿੱਚ ਆ ਹਾਲ ਆ, ਜਿੱਥੇ ਕੋਈ ਆਸੇ-ਪਾਸੇ ਪੂਰੀ ਵਸੋਂ ਆ, ਤਾਂ ਬਾਹਰ ਜਿਹੜੇ ਬੈਠੇ ਆ ਉਹਨਾਂ ਦਾ ਕੀ ਹਾਲ ਹੋਊਗਾ। ਬਾਕੀ ਅਸੀਂ ਪ੍ਰਸ਼ਾਸਨ ਦੀ, ਪੁਲਿਸ ਦੀ ਸਲਾਹਤਾ ਕਰਦੇ ਹਾਂ, ਕਿਉਂਕਿ ਅੱਗੇ ਵੀ ਇਹਨਾਂ ਨੇ ਬਹੁਤ ਮਦਦ ਕੀਤੀ। ਅੱਗੇ ਅਸੀਂ ਸਮਝਦੇ ਹਾਂ ਕਿ ਜਿਹੜੀ ਇਹ ਸਾਡੀ ਚੋਰੀ ਆ, ਇਹ ਪੁਲਿਸ ਦੀ ਮਦਦ ਨਾਲ ਸਾਡੀ ਰਿਕਵਰ ਹੋਊਗੀ। ਚੋਰ ਅਸੀਂ ਇੱਕ ਵਾਰ ਦਫਾ ਫੜੇ ਵੀ ਗਏ ਸੀ, ਕੁਛ ਉਹਨਾਂ ਦਾ ਆਈਡੀਆ ਵੀ ਹੈ। ਸਾਨੂੰ ਨਹੀਂ ਇਹ ਪਤਾ ਸੀਗਾ ਵੀ ਐਡੀ ਵੱਡੀ ਚੋਰੀ ਕੀਤੀ, ਕਿਉਂਕਿ ਚਾਬੀਆਂ ਸਾਡੇ ਕੋਲ ਨਹੀਂ, ਪੋਜੈਸ਼ਨ ਸਾਡੇ ਕੋਲ ਨਹੀਂ। ਸੋ ਮੈਂ ਇਹੀ ਮੰਗ ਕਰਦਾ ਤੁਹਾਡੇ ਜ਼ਰੀਏ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੀ ਇਹ ਮੁਸ਼ਕਲ ਸੁਣੀ। ਬਾਕੀ ਮੈਂ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ, ਖਾਸ ਕਰਕੇ ਇੱਥੋਂ ਦੇ ਜਿਹੜੇ ਐਸਐਚਓ ਸਾਹਿਬ ਆ, ਉਹਨਾਂ ਨੂੰ ਅਸੀਂ ਦਰਖਾਸਤ ਦੇ ਆਏ ਆ। ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜੀ ਸਾਡੀ ਰਿਕਵਰੀ ਹੈ ਜਲਦੀ ਤੋਂ ਜਲਦੀ ਕਰਵਾਈ ਜਾਵੇ।
ਡਾਕਟਰ ਸਾਹਿਬ, ਜਿਹੜੇ ਚੋਰੀ ਹੋਈ ਹੈ, ਬੰਦੇ ਕੋਈ ਆਇਡੈਂਟੀਫਾਈ ਹੋਏ ਆ? ਕੋਈ ਪਤਾ ਲੱਗਿਆ ਕਿੱਥੇ ਉਹਨਾਂ ਨੇ ਸਮਾਨ ਵੇਚਿਆ ਸੀ?
ਇਹ ਜੀ ਜਿਹੜੇ ਪਹਿਲਾਂ ਫੜੇ ਸੀਗੇ, ਉਹਨਾਂ ਨੇ ਕੁਝ ਮੰਨਿਆ ਸੀ ਵੀ ਅਸੀਂ ਇਹ ਜਿਹੜਾ ਸਮਾਨ ਆ ਅਬੋਹਰ ਰੋਡ ਤੇ ਕਿਸੇ ਕਬਾੜੀਏ ਦਾ ਉਹ ਜ਼ਿਕਰ ਕਰ ਰਹੇ ਸਨ। ਬਾਕੀ ਪੁਲਿਸ ਵੈਰੀਫਿਕੇਸ਼ਨ ਕਰੂਗੀ ਸਾਰੀ, ਉਸ ਤੋਂ ਪਤਾ ਚੱਲੂਗਾ। ਤੇ ਇਹ ਸਾਰੀ ਜਿਹੜੀ ਆ ਇੱਕ ਵਿਸ਼ਾ ਜਿਹੜਾ ਹੈਗਾ, ਇਹ ਵੈਰੀਫਿਕੇਸ਼ਨ ਦਾ ਹੈਗਾ, ਪੁਲਿਸ ਦੀ ਜਿਹੜੀ ਆ ਉਹ ਚੱਲ ਰਹੀ ਆ ਛਾਣਬੀਨ।
ਪੁਲਿਸ ਨੇ ਐਫ I R ਦਰਜ ਕਰਤੀ ਕਿ ਨਹੀਂ ਕਰਤੀ ਕਿਸੇ ਬੰਦੇ ਤੇ?
ਅਸੀਂ ਵੇਖੋ ਜੀ ਰਪਟ ਦੇ ਆਏ ਆ ਤੇ ਕੱਲ ਇਹ ਮਾਮਲਾ ਉਹਨਾਂ ਨੂੰ ਪੁਲਿਸ ਦੇ ਧਿਆਨ ਚ ਲਿਆਂਦਾ। ਅੱਜ ਜਾ ਕੇ ਅਸੀਂ ਪਤਾ ਕਰਾਂਗੇ ਵੀ ਅੱਗੇ ਇਹਦੀ ਕੀ ਫਰਦਰ ਹੋਈ ਆ। ਤੋ ਮੈਨੂੰ ਲੱਗਦਾ ਵੀ ਜੋ ਕੁਝ ਹੋਊਗਾ ਠੀਕ ਕਰਨਗੇ।
ਡਾਕਟਰ ਸਾਹਿਬ, ਲਗਾਤਾਰ ਇਹੋ ਜਿਹੀਆਂ ਵਾਰਦਾਤਾਂ ਸ਼ਹਿਰ ਦੇ ਵਿੱਚ ਵੱਧਦੀਆਂ ਜਾ ਰਹੀਆਂ, ਤੁਹਾਨੂੰ ਕਿਤੇ ਲੱਗਦਾ ਵੀ ਪੁਲਿਸ ਨੂੰ ਹੋਰ ਜਿਹੜੀ ਅੱਗੇ ਕਰਨ ਦੀ ਲੋੜ ਹੈਗੀ ਹੈ ਚੈਕਿੰਗ?
ਜੀ ਇਹ ਤਾਂ ਹੈ ਹੀ ਜੀ, ਜਿੰਨੀ ਮੁਸਤੈਦੀ ਵਰਤੀ ਜਾਵੇ, ਕਿਉਂਕਿ ਜਿਹੜੇ ਗਲਤ ਅਨਸਰ ਹੈਗੇ ਆ, ਇਹ ਇੱਕ ਦੀਮਕ ਦੀ ਤਰ੍ਹਾਂ ਸਮਾਜ ਦੇ ਵਿੱਚ ਹੈਗੇ ਆ। ਇਹਨਾਂ ਦਾ ਜਿਹੜਾ ਵਧਣਾ ਉਹ ਮਤਲਬ ਬਹੁਤ ਸਾਰੇ ਸਮਾਜ ਲਈ ਘਾਤਕ ਆ ਔਰ ਮੈਂ ਸਮਝਦਾ ਕਿ ਪੁਲਿਸ ਨੂੰ ਹੋਰ ਸਤਰਕ ਹੋ ਕੇ ਇਹਨਾਂ ਦੀ ਛਾਣਬੀਨ ਕਰਨੀ ਚਾਹੀਦੀ ਆ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ, ਜਿਹੜੇ ਕੋਈ ਮਾਲ ਲੈਂਦੇ ਆ ਉਹਨਾਂ ਨੂੰ ਫੜਿਆ ਜਾਵੇ, ਤਾਂ ਕਿ ਕੋਈ ਵੀ ਬੰਦਾ ਇੰਨਾ ਡਰ ਹੋਣਾ ਚਾਹੀਦਾ। ਅ,